ਰਾਜਾ ਵੜਿੰਗ ਜੀ ਅਫੀਮ ਦੀ ਖੇਤੀ ਨੂੰ ਪਸੰਦ ਕਰਦੇ ਨੇਗੇ, ਇਹੀ ਗੱਲ ਆ, ਤੁਹਾਡਾ ਕੁਐਸਚਨ ਇਹੀ ਹੈ। ਦੇਖੋ, ਜਦੋਂ ਕਿਤੇ ਅਫੀਮ ਹੁੰਦੀ ਹੈ ਨਾ, ਓਪੀਅਮ ਦੇ ਉੱਤੋਂ ਕਾਫੀ ਸਾਰੇ ਪ੍ਰੋਡਕਟ ਜਿਹੜੇ ਨੇਗੇ, ਹੈਰੋਇਨ, ਸਮੈਕ, ਉਹ ਉੱਥੋਂ ਬਣ ਕੇ ਆਉਂਦੇ ਨੇਗੇ। ਸੋ ਮੈਂ ਸਮਝਦਾ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਜਿਹੜੀ ਆ, ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਨੇਗੇ, ਉਹ ਨਸ਼ਿਆਂ ਨੂੰ ਪ੍ਰਮੋਟ ਕਰਨ ਦੀ ਗੱਲ ਕਰਦੇ ਨੇ, ਉਹ ਪੰਜਾਬ ਨੂੰ ਨਸ਼ੇੜੀ ਬਣਾਉਣਾ ਚਾਹੁੰਦੇ ਨੇਗੇ, ਕਿਉਂਕਿ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ ਆ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ, ਉਹਨਾਂ ਨੇ ਨਸ਼ਾ ਤਸਕਰਾਂ ਨੂੰ ਪ੍ਰਮੋਟ ਕੀਤਾ, ਨਸ਼ਿਆਂ ਨੂੰ ਪ੍ਰਮੋਟ ਕੀਤਾ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਨਸ਼ਿਆਂ ਨੂੰ ਪੰਜਾਬ 'ਚ ਖਤਮ ਕਰਨਾ ਚਾਹੁੰਦੇ ਨੇ। ਇਹੀ ਗੱਲ ਆ ਕਿ ਜਿਹੜੀ ਅੱਛੀ ਮੁਹਿੰਮ ਚੱਲ ਰਹੀ ਆ, ਜਿਹੜੀ ਮੁਹਿੰਮ ਸ਼ਾਨਦਾਰ ਸਫਲਤਾਪੂਰਵਕ ਚੱਲ ਰਹੀ ਆ, ਉਹਦਾ ਸਾਥ ਦੇਣ ਦੀ ਬਜਾਏ ਕਾਂਗਰਸ ਪਾਰਟੀ, ਅਕਾਲੀ ਦਲ, ਬੀਜੇਪੀ ਵਾਲੇ ਕ੍ਰਿਟਿਸਾਈਜ਼ ਕਰ ਰਹੇ ਨੇ। ਦੋ ਸੌ ਦੋ ਸੌ ਸਾਈਕੋਲੋਜਿਸਟ ਜਿਹੜੇ ਨੇਗੇ ਉਹ ਭਰਤੀ ਕੀਤੇ ਜਾਣਗੇ, ਸਾਈਕੋਲੋਜਿਸਟ ਭਰਤੀ ਕੀਤੇ ਜਾਣਗੇ, ਕਿਉਂਕਿ ਜਦੋਂ ਪੇਸ਼ੈਂਟ ਆਉਂਦਾਗਾ, ਜਿਹੜਾ ਮਰੀਜ਼ ਆ, ਜਿਹੜਾ ਡਰੱਗ ਐਡਿਕਟ ਹੈਗਾ, ਉਹ ਇੱਕ ਪੇਸ਼ੈਂਟ ਆ, ਉਹ ਇੱਕ ਬਿਮਾਰ ਵਿਅਕਤੀ ਆ। ਉਹਨੂੰ ਟਰੀਟ ਕਰਨਾ, ਉਹਨੂੰ ਮੈਡੀਸਨ ਦੇਣਾ, ਉਹਦੀ ਕਾਉਂਸਲਿੰਗ ਕਰਨੀ ਅਤੀ ਜ਼ਰੂਰੀ ਆ। ਸੋ ਇਹ ਘਾਟ ਜਿਹੜੀ ਆ ਮਹਿਸੂਸ ਹੋ ਰਹੀ ਸੀ, ਸੋ ਦੋ ਸੌ ਸਾਈਕੋਲੋਜਿਸਟ ਜਿਹੜਾ ਉਹ ਅਸੀਂ ਭਰਤੀ ਕਰਨਾਗਾ, ਪਰ ਇਹ ਟੈਂਪਰੇਰੀ ਬੇਸ ਤੇ ਭਰਤੀ ਕਰਨਾਗਾ। ਮੈਂ ਕਲੀਅਰ ਕਰਦਾ ਤੁਹਾਡੇ ਰਾਹੀਂ, ਦੋ ਸੌ ਜਿਹੜਾ ਛੇ ਮਹੀਨਿਆਂ ਨੂੰ ਅਸੀਂ ਇਹਨਾਂ ਦੀ ਲੌਕ ਕੀਤਾ, ਬਟ ਵਿਦਇਨ ਛੇ ਮੰਥ, ਇਹ ਜਿਹੜਾ ਛੇ ਮੰਥ ਦੀ ਟੈਂਪਰੇਰੀ ਭਰਤੀ ਕਰਾਂਗੇ, ਉਹਦੇ ਅੰਦਰ ਡਿਪਾਰਟਮੈਂਟ ਆਫ ਹੈਲਥ ਜਿਹੜਾ ਉਹ ਸਾਡੇ ਕੋਲੋਂ ਪੋਸਟਾਂ ਸੈਂਕਸ਼ਨ ਕਰਾਊਗਾ ਔਰ ਰੈਗੂਲਰ ਭਰਤੀ ਜਿਹੜੀ ਆ ਸਾਈਕੋਲੋਜਿਸਟ ਦੀ, ਉਹ ਇਹਨਾਂ ਛੇ ਮਹੀਨਿਆਂ 'ਚ ਦੋ ਸੌ ਦੀ ਪੂਰੀ ਹੋਊਗੀ। ਪਰ ਲੇਕਿਨ ਕਿਉਂਕਿ ਅਰਜੈਂਟ ਨੀਡ ਆ, ਹੁਣ ਸਖਤ ਜ਼ਰੂਰਤ ਆ, ਉਹਦੇ ਲਈ ਅਸੀਂ ਦੋ ਸੌ ਬੰਦਾ ਟੈਂਪਰੇਰੀ ਤੌਰ ਦੇ ਉੱਤੇ ਕੰਟਰੈਕਟ ਤੇ ਭਰਤੀ ਕਰਾਂਗੇ ਔਰ ਉਸ ਤੋਂ ਬਾਅਦ ਰੈਗੂਲਰ ਭਰਤੀ ਜਿਹੜੀ ਆ ਉਹ ਵਿਦਇਨ ਛੇ ਮੰਥ ਪੂਰੀ ਹੋਊਗੀ। ਇਸ ਤੋਂ ਬਿਨਾਂ ਇੱਕ ਹਜ਼ਾਰ ਜਿਹੜਾ ਬੈੱਡ ਆ, ਉਹ ਇਨਫਰਾਸਟ੍ਰਕਚਰ ਜਿਹੜਾ ਉਹ ਤੁਸੀਂ ਅਪਗ੍ਰੇਡ ਕੀਤਾ ਗਾ, ਕਿ ਇਨਫਰਾਸਟ੍ਰਕਚਰ ਜਿਹੜਾ ਸੀਗਾ ਉਹਦੀ ਕਈ ਫੈਸਿਲਿਟੀ ਦੀ ਘਾਟ ਨਜ਼ਰ ਆਈ, ਤਾਂ ਇੱਕ ਹਜ਼ਾਰ ਬੈੱਡ ਜਿਹੜਾ ਉਹਦੀ ਵੀ ਅਪਗ੍ਰੇਡੇਸ਼ਨ ਜਿਹੜੀ ਆ ਸਰਕਾਰੀ ਹਸਪੀਟਲਾਂ ਦੇ ਅੰਦਰ ਜਿਹੜੇ ਓਟ ਕਲੀਨਿਕ ਨੇ, ਜਿਹੜੇ ਨਸ਼ਾ ਛੁਡਾਊ ਕੇਂਦਰ ਨੇ, ਉਹ 'ਚ ਹੋਈ ਆ। ਔਰ ਇਸ ਤੋਂ ਬਿਨਾਂ ਇੱਕ ਹੋਰ ਇੰਪੋਰਟੈਂਟ ਜਿਹੜਾ ਸਟੈਪ ਲਿਆ ਗਿਆ ਕਿ ਇੱਕ ਹਜ਼ਾਰ ਅਸੀਂ ਬੈੱਡ ਐਡੀਸ਼ਨਲ ਕਪੈਸਿਟੀ ਅਸੀਂ ਕ੍ਰੀਏਟ ਕੀਤੀ ਆ ਕਿ ਜਿਹੜੇ ਪ੍ਰਾਈਵੇਟ ਨਰਸਿੰਗ ਇੰਸਟੀਟਿਊਸ਼ਨ ਨੇ ਜਾਂ ਡੀ ਐਡਿਕਸ਼ਨ ਸੈਂਟਰ ਨੇ ਜਾਂ ਨਰਸਿੰਗ ਸੈਂਟਰ ਨੇ, ਉਹਨਾਂ ਦੇ ਅੰਦਰ ਅਸੀਂ ਇੱਕ ਹਜ਼ਾਰ ਬੈੱਡ ਦੀ ਪ੍ਰਬੰਧ ਕਰਾਂਗੇ। ਉਹਨਾਂ ਨੂੰ ਅਸੀਂ ਪਰ ਬੈੱਡ ਪੈਸੇ ਦੇਵਾਂਗੇ। ਜੇਕਰ ਸਾਡੇ ਕੋਲੇ ਮਰੀਜ਼ ਜਿਹੜੇ ਨੇਗੇ ਵੱਧ ਜਾਂਦੇ ਨੇ, ਯਾਨੀ ਸਾਡੀ ਕਪੈਸਿਟੀ ਜਿਹੜੀ ਸਰਕਾਰ ਦੀ ਆ ਉਹ ਫੁੱਲ ਹੋ ਜਾਂਦੀ ਹੈ, ਜਦੋਂ ਜਦੋਂ ਸਰਕਾਰੀ ਬੈੱਡਾਂ ਦੀ ਕਪੈਸਿਟੀ ਪੰਜ ਹਜ਼ਾਰ ਬੈੱਡ ਦੀ ਕਪੈਸਿਟੀ ਫੁੱਲ ਹੋ ਜੂਗੀ, ਤਾਂ ਉਸ ਤੋਂ ਬਾਅਦ ਜੇ ਛੇ ਹਜ਼ਾਰ ਚ ਵੱਧਦੀ ਆ, ਤਾਂ ਇਮੀਡੀਏਟਲੀ ਜਿਹੜਾ ਉਸ ਮਰੀਜ਼ਾਂ ਨੂੰ, ਉਹਨਾਂ ਡਰੱਗ ਐਡਿਕਟ ਨੂੰ ਜਿਹੜਾ ਪ੍ਰਾਈਵੇਟ ਹੋਮ ਚ ਵੀ ਸ਼ਿਫਟ ਕੀਤਾ ਜਾ ਸਕਦਾਗਾ। ਉਹਦੇ ਲਈ ਜਿਹੜਾ ਉਹਦਾ ਖਰਚਾ ਗਾ ਉਹ ਸਰਕਾਰ ਜਿਹੜਾ ਪੇ ਕਰੂਗੀ। ਇਹ ਵੀ ਇੱਕ ਇੰਪੋਰਟੈਂਟ ਫੈਸਲਾ ਹੋਇਆਗਾ। ਇਸ ਤੋਂ ਬਿਨਾ ਸਟਾਫ ਦੀ ਭਰਤੀ ਆ, ਡਿਪਾਰਟਮੈਂਟ ਨੂੰ ਇਹ ਅੱਜ ਆਰਡਰ ਕੀਤੇ ਨੇ ਹੈਲਥ ਡਿਪਾਰਟਮੈਂਟ ਨੂੰ, ਕਿਹੜਾ ਸਟਾਫ ਆ, ਚਾਹੇ ਉਹ ਨਰਸਿੰਗ ਸਟਾਫ ਆ ਜਾਂ ਹੋਰ ਪੈਰਾਮੈਡੀਕਲ ਸਟਾਫ ਆ, ਉਹਦੀ ਕੰਪਲੀਟ ਜਿਹੜੀ ਆ ਪ੍ਰਪੋਜ਼ਲ ਵਿਦਇਨ ਵੀਕ ਲੈ ਕੇ ਆਉਣ ਕਿ ਕਿਹੜੇ ਕਿਹੜੇ ਹਸਪੀਟਲ ਦੇ ਅੰਦਰ ਕਿੱਥੇ ਕਿੱਥੇ ਘਾਟ ਆ, ਉਹ ਵੀ ਅਸੀਂ ਜਿਹੜਾ ਪੂਰੀ ਕਰਾਂਗੇ। ਇਸ ਤੋਂ ਬਿਨਾ ਸਾਈਕੈਟ੍ਰਿਸਟ ਜਿਹੜਾ ਹੁੰਦਾ ਗਾ, ਉਹਦੀ ਵੀ ਅਸੀਂ ਇੰਪੈਨਲਮੈਂਟ ਕੀਤੀ ਆ, ਤਾਂ ਕਿ ਉਹ ਉਹ ਅਸੀਂ ਇੰਪੈਨਲਮੈਂਟ ਬੇਸ ਤੇ ਕੀਤਾ। ਉਹਦੇ ਅਸੀਂ ਕੀਤਾ ਦੋ ਘੰਟੇ ਦੇ ਵਿੱਚ ਅਸੀਂ ਉਹਨੂੰ ਰੱਖਾਂਗੇ, ਪਰ ਡੇ ਆਊਗਾ, ਦੋ ਘੰਟੇ ਇੰਪੈਨਲ ਕਰਾਂਗੇ ਤੇ ਦੋ ਘੰਟਿਆਂ 'ਚ ਅਸੀਂ ਉਹਨੂੰ ਤਿੰਨ ਹਜ਼ਾਰ ਰੁਪਇਆ ਦੇਵਾਂਗੇ। ਦੋ ਘੰਟੇ ਆ ਕੇ ਉਹ ਸਾਡੇ ਹਸਪੀਟਲਾਂ ਦੇ ਅੰਦਰ, ਸਾਡੇ ਓਟ ਕਲੀਨਿਕਾਂ ਦੇ ਅੰਦਰ, ਸਾਡੇ ਨਸ਼ਾ ਛੁਡਾਊ ਕੇਂਦਰਾਂ ਦੇ ਆ ਕੇ ਜਿਹੜਾ ਸਾਡੇ ਮਰੀਜ਼ ਨੇਗੇ ਉਹਨਾਂ ਦੀ ਸਟੱਡੀ ਕਰਕੇ ਉਹਨਾਂ ਨੂੰ ਮੈਡੀਸਨ ਦੇਣਗੇ। ਇਹ ਅੱਜ ਦੇ ਹੈ ਜੀ ਸਾਈਕੈਟ੍ਰਿਸਟ, ਸਾਈਕੈਟ੍ਰਿਸਟ ਜੀ ਜੀ ਕਾਉਂਸਲਿੰਗ ਕਰਨ ਲਈ ਇੱਕ ਕਾਉਂਸਲਰ ਨੇਗੇ, ਇੱਕ ਸਾਈਕੈਟ੍ਰਿਸਟ ਨੇਗੇ, ਦੋਨਾਂ ਦੀ ਅਲੱਗ-ਅਲੱਗ।
ਸਾਈਕਾਇਟ੍ਰਿਸਟ। ਕਾਉਂਸਲਿੰਗ ਕਰਨ। ਕਿੰਨੇ ਇਹ ਕਿੰਨੇ ਸਾਈਕਾਇਟ੍ਰਿਸਟ ਹੋਣਗੇ?
ਇਹ ਨੀਡ ਬੇਸਡ ਨੇਗੇ, ਜਿੱਥੇ ਜਿੱਥੇ ਨੀਡ ਆ ਅਸੀਂ ਉਸ ਐਡਜੋਇਨਿੰਗ ਏਰੀਆ ਚੋਂ ਭਰਤੀ ਕਰਾਂਗੇ, ਐਮਪੈਨਲ ਕਰ ਲਾਂਗੇ। ਮੰਨ ਲਓ ਪਟਿਆਲੇ ਚਾਰ ਬੰਦੇ ਐਮਪੈਨਲ ਕਰ ਲਏ, ਅੰਮ੍ਰਿਤਸਰ 'ਚ ਦਸ ਹੋ ਗਏ, ਉੱਥੇ ਵੀਹ ਹੋ ਗਏ, ਉਹ ਆਉਣਗੇ, ਉਹਨਾਂ ਦੀਆਂ ਦੋ ਘੰਟੇ ਸੇਵਾਵਾਂ ਅਸੀਂ ਲਵਾਂਗੇ। ਦੋ ਘੰਟਿਆਂ ਦੇ ਅੰਦਰ ਉਹ ਸਾਡੇ ਮਰੀਜ਼ਾਂ ਨੂੰ ਚੈੱਕ ਕਰਨਗੇ ਔਰ ਅਸੀਂ ਉਹਨਾਂ ਨੂੰ ਆਨਰੇਰੀਅਮ ਜਿਹੜਾ ਉਹ ਪੰਦਰਾਂ ਸੌ ਪ੍ਰਤੀ ਆਵਰ, ਪੰਦਰਾਂ ਸੌ ਰੁਪਇਆ ਘੰਟਾ ਜਿਹੜਾ ਅਸੀਂ ਉਹਨਾਂ ਨੂੰ ਆਨਰੇਰੀਅਮ ਦੇਵਾਂਗੇ ਔਰ ਦੋ ਘੰਟੇ ਮੈਕਸਿਮਮ ਜੌਬ ਉਹਨਾਂ ਦੀ ਦੋ ਘੰਟੇ ਹੋਇਆ ਕਰੂਗੀ ਔਰ ਤਿੰਨ ਹਜ਼ਾਰ ਦੇਵਾਂਗੇ। ਸੋ ਅੱਜ ਦੇ ਇਹ ਅਹਿਮ ਜਿਹੜੇ ਫੈਸਲੇ ਅੱਜ ਦੀ ਕੈਬਨਿਟ ਸਬ ਕਮੇਟੀ ਚ ਲਏ ਗਏ ਨੇਗੇ। ਸੋ ਬਿਲਕੁਲ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਬਣਾਉਣਾਗਾ। ਜੋ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚੱਲ ਰਹੀ ਆ, ਉਹਨੂੰ ਬੜੀ ਕਾਮਯਾਬੀ ਮਿਲ ਰਹੀ ਆ ਔਰ ਅੱਜ ਇਹ ਲੋਕ ਲਹਿਰ 'ਚ ਤਬਦੀਲ ਹੋ ਚੁੱਕੀ ਆ। ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਲੋਕ ਲਹਿਰ 'ਚ ਤਬਦੀਲ ਹੋ ਚੁੱਕਿਆ। ਅੱਜ ਸਾਰੇ ਪੰਜਾਬ ਦੇ ਲੋਕ ਸਰਕਾਰ ਦਾ ਸਾਥ ਦੇ ਰਹੇ ਨੇਗੇ ਔਰ ਆਪ ਆਪ ਆ ਕੇ ਜਿਹੜੀ ਸਾਨੂੰ ਇਨਫੋਰਮੇਸ਼ਨ ਵੀ ਦੇ ਰਹੇ ਨੇ ਕਿ ਇੱਥੇ ਡਰੱਗ ਪੈਡਲਰ ਕੰਮ ਕਰ ਰਿਹਾ, ਇੱਥੇ ਨਸ਼ਾ ਤਸਕਰ ਕੰਮ ਕਰ ਰਿਹਾ। ਔਰ ਦੂਸਰਾ ਆਪ ਲੋਕ ਆਪ ਆ ਕੇ ਓਟ ਸੈਂਟਰਾਂ 'ਚ ਆਪ ਆ ਕੇ ਜਿਹੜਾ ਉਹ ਸਾਡੇ ਸੈਂਟਰਾਂ ਦੇ ਵਿੱਚ ਆ ਕੇ ਆਪਣੇ ਇਲਾਜ ਲਈ ਆਪਣੇ ਆਪ ਨੂੰ ਪੇਸ਼ ਕਰ ਰਹੇ ਨੇ ਔਰ ਮੈਂ ਸਮਝਦਾ ਬੜੀ ਸਕਸੈਸ ਸਾਨੂੰ ਮਿਲ ਰਹੀ ਆ, ਕਿਉਂਕਿ ਲੋਕ ਜਦੋਂ ਆਪ ਬਾਹਰ ਆ ਕੇ ਕਹਿਣ ਕਿ ਭਰਾਵਾ ਮੈਂ ਨਸ਼ਾ ਕਰਦਾ, ਮੇਰਾ ਨਸ਼ਾ ਛੁਡਾਇਆ ਜਾਵੇ, ਤਾਂ ਇੱਥੋਂ ਪਤਾ ਲੱਗਦਾ ਹੈਗਾ ਕਿ ਨਸ਼ਾ ਤਸਕਰ ਜਿਹੜੇ ਨੇਗੇ ਉਹ ਚੇਨ ਟੁੱਟ ਚੁੱਕੀ ਆ, ਨਸ਼ਾ ਤਸਕਰ ਭੱਜ ਚੁੱਕੇ ਨੇਗੇ ਔਰ ਲੋਕ ਆ ਕੇ ਆਪ ਆਪਣੇ ਆਪ ਨੂੰ ਸਰੈਂਡਰ ਕਰ ਰਹੇ ਨੇ ਕਿ ਸਾਡਾ ਇਲਾਜ ਕਰਵਾਇਆ ਜਾਵੇ। ਸੋ ਮੈਂ ਸਮਝਦਾ ਜੋ ਮੁਹਿੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਕੀਤੀ ਸੀ, ਉਹਨੂੰ ਪੰਜਾਬ ਦੇ ਅੰਦਰ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਹੈਗਾ ਔਰ ਬਹੁਤ ਜਲਦ ਜਿਹੜਾ ਪੰਜਾਬ ਨਸ਼ਾ ਮੁਕਤ ਹੋਊਗਾ।
ਚੀਮਾ ਸਾਹਿਬ, ਰਾਜਾ ਵੜਿੰਗ ਦਾ ਇੱਕ ਬਿਆਨ ਬੜਾ ਵਾਇਰਲ ਹੋ ਰਿਹਾ ਅੱਜ ਕੱਲ੍ਹ। ਉਹ ਕਹਿੰਦੇ ਪਰਚਿਆਂ ਦੇ ਨਾਲ ਕੋਈ ਨਸ਼ਾ ਨਹੀਂ ਖਤਮ ਹੁੰਦਾ, ਅਸੀਂ ਵੀ ਪੰਜਾਹ ਹਜ਼ਾਰ ਪਰਚੇ ਦਰਜ ਕਰਤੇ ਸੀਗੇ। ਡਿਵਰਸ਼ਨ ਕਰੋਗੇ ਤੁਸੀਂ ਚਿੱਟੇ ਤੋਂ ਅਫੀਮ ਜਾਂ ਪੋਸਟ ਵੱਲ, ਉਸ ਤੋਂ ਬਾਅਦ ਛੁਡਾਇਆ ਜਾ ਸਕਦਾ। ਇਸ ਤਰੀਕੇ ਦੀ ਹਮਾਇਤ ਕਰਦੇ ਹੋਏ ਨਜ਼ਰ ਆਏ। ਨਾਲ ਨਾਲ ਉਹ ਕਹਿ ਰਹੇ ਕਿ ਇਹ ਜਿਹੜਾ ਮੁਹਿੰਮ ਚੱਲਦੀ ਹੈ, ਮੁਹਿੰਮ ਕਿਸੇ ਕੰਮ ਨਹੀਂ।
ਨਹੀਂ, ਇਹਦਾ ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਰਾਜਾ ਵੜਿੰਗ ਜੀ ਅਫੀਮ ਦੀ ਖੇਤੀ ਨੂੰ ਪਸੰਦ ਕਰਦੇ ਨੇਗੇ, ਇਹੀ ਗੱਲ ਆ? ਤੁਹਾਡਾ ਕੁਐਸਚਨ ਇਹੀ ਹੈ?
ਵੀਡੀਓ ਤੇ ਇਹੀ ਕਹਿ ਰਹੇ ਹੋ।
ਦੇਖੋ, ਜਦੋਂ ਕਿਤੇ ਅਫੀਮ ਹੁੰਦੀ ਹੈ ਨਾ, ਓਪੀਅਮ ਦੇ ਉੱਤੋਂ ਕਾਫੀ ਸਾਰੇ ਪ੍ਰੋਡਕਟ ਜਿਹੜੇ ਨੇਗੇ, ਹੈਰੋਇਨ, ਸਮੈਕ, ਉਹ ਉੱਥੋਂ ਬਣ ਕੇ ਆਉਂਦੇ ਨੇਗੇ। ਸੋ ਮੈਂ ਸਮਝਦਾ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਜਿਹੜੀ ਆ, ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਨੇਗੇ, ਉਹ ਨਸ਼ਿਆਂ ਨੂੰ ਪ੍ਰਮੋਟ ਕਰਨ ਦੀ ਗੱਲ ਕਰਦੇ ਨੇ, ਉਹ ਪੰਜਾਬ ਨੂੰ ਨਸ਼ੇੜੀ ਬਣਾਉਣਾ ਚਾਹੁੰਦੇ ਨੇਗੇ, ਕਿਉਂਕਿ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ ਆ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ, ਉਹਨਾਂ ਨੇ ਨਸ਼ਾ ਤਸਕਰਾਂ ਨੂੰ ਪ੍ਰਮੋਟ ਕੀਤਾ, ਨਸ਼ਿਆਂ ਨੂੰ ਪ੍ਰਮੋਟ ਕੀਤਾ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਨਸ਼ਿਆਂ ਨੂੰ ਪੰਜਾਬ 'ਚ ਖਤਮ ਕਰਨਾ ਚਾਹੁੰਦੇ ਨੇ। ਇਹੀ ਗੱਲ ਆ ਕਿ ਜਿਹੜੀ ਅੱਛੀ ਮੁਹਿੰਮ ਚੱਲ ਰਹੀ ਆ, ਜਿਹੜੀ ਮੁਹਿੰਮ ਸ਼ਾਨਦਾਰ ਸਫਲਤਾਪੂਰਵਕ ਚੱਲ ਰਹੀ ਆ, ਉਹਦਾ ਸਾਥ ਦੇਣ ਦੀ ਬਜਾਏ ਕਾਂਗਰਸ ਪਾਰਟੀ, ਅਕਾਲੀ ਦਲ, ਬੀਜੇਪੀ ਵਾਲੇ ਕ੍ਰਿਟਿਸਾਈਜ਼ ਕਰ ਰਹੇ ਨੇ।
ਚੀਮਾ ਜੀ, ਇੱਕ ਸਵਾਲ ਇਹ ਵੀ ਹੈ ਕਿ ਤੁਸੀਂ ਕਿਉਂਕਿ ਹੁਣ ਪ੍ਰੀਕਾਸ਼ਨਰੀ ਤੌਰ ਤੇ ਕੰਮ ਕਰ ਰਹੇ ਹੋ, ਜਿਹੜੇ ਪੀੜਿਤ ਨੇ ਉਹਨਾਂ ਲਈ ਕੰਮ ਕੀਤਾ ਜਾ ਰਿਹਾ ਹੈ। ਸਰਕਾਰੀ ਇੱਕ ਹਜ਼ਾਰ ਬੈੱਡ ਵਧਾ ਰਹੇ ਹੋ, ਪ੍ਰਾਈਵੇਟ ਵਧਾ ਰਹੇ ਹੋ, ਇਹਦਾ ਮਤਲਬ ਕਿਤੇ ਨਾ ਕਿਤੇ ਸੰਖਿਆ ਜ਼ਿਆਦਾ ਹੈ। ਕਿੰਨੀ ਕੁ ਸੰਖਿਆ, ਉਸ ਬਾਰੇ ਪਤਾ ਲੱਗ ਸਕਦਾ ਹੈ? ਕਿੰਨੇ ਡਰੱਗ ਐਡਿਕਟ ਨੇ ਜਿਹੜੇ ਸਾਹਮਣੇ ਆਏ ਨੇ ਹਲੇ ਤੱਕ ਜਾਂ ਕੁਝ ਉਸ ਬਾਰੇ?
ਦੇਖੋ, ਹੁਣ ਤੱਕ ਜਿਹੜੇ ਓਟ ਸੈਂਟਰਾਂ 'ਚ ਉਹਨਾਂ 'ਚ ਗਿਣਤੀ ਵਧੀ ਆ ਔਰ ਮੇਰੇ ਕੋਲੇ ਸਿਰਫ ਜਿਹੜੇ ਐਡਮਿਟ ਨੇਗੇ ਉਹਨਾਂ ਦੀ ਸੰਖਿਆ ਹੈਗੀ ਆ ਲਗਭਗ ਪੰਦਰਾਂ ਸੌ ਦੇ ਕਰੀਬ। ਜਿਹੜਾ ਮਰੀਜ਼ ਆ ਉਹ ਦੋ ਸੌ ਤੋਂ ਵੱਧ ਕੇ, ਇਨੀਸ਼ੀਅਲੀ ਦੋ ਸੌ ਸੀਗਾ, ਉਹ ਲਗਭਗ ਪੰਦਰਾਂ ਸੌ ਦੇ ਕਰੀਬ ਜਿਹੜਾ ਮੋਟਾ-ਮੋਟਾ ਮੇਰੇ ਕੋਲ ਅੰਕੜਾ ਉਹ ਪਹੁੰਚ ਗਿਆ। ਇਸ ਇੱਥੋਂ ਪਤਾ ਲੱਗਦਾ, ਸਾਰੇ ਅੰਕੜਿਆਂ ਤੋਂ ਪਤਾ ਲੱਗਦਾਗਾ ਕਿ ਜਿਹੜੀ ਮੁਹਿੰਮ ਆ ਸਫਲਤਾਪੂਰਵਕ ਚੱਲ ਰਹੀ ਆ। ਤੁਸੀਂ ਜਾ ਕੇ ਖੁਦ ਚੈੱਕ ਕਰ ਸਕਦੇ ਹੋ, ਹੁਸ਼ਿਆਰਪੁਰ, ਬਠਿੰਡਾ, ਫਰੀਦਕੋਟ, ਇਹਨਾਂ ਸਾਰੇ ਹਸਪੀਟਲਾਂ ਦੇ ਅੰਦਰ ਕਿਤੇ ਨਾ ਕਿਤੇ ਕਿਤੇ ਵੀਹ ਸੀ, ਉੱਥੇ ਪੱਚੀ ਹੋਈ ਆ, ਤੀਹ ਹੋਈ ਆ, ਚਾਲੀ ਹੋਈ ਆ। It means ਲੋਕ ਛੱਡਣਾ ਚਾਹੁੰਦੇ ਨੇਗੇ, ਲੋਕ ਇਸ ਕੋਹੜ ਤੋਂ ਛੁਟਕਾਰਾ ਚਾਹੁੰਦੇ ਨੇਗੇ, ਪਰ ਲੇਕਿਨ ਕਾਂਗਰਸ ਪਾਰਟੀ ਜਿਹੜੀ ਆ ਉਹ ਨਸ਼ਿਆਂ ਨੂੰ ਪ੍ਰਮੋਟ ਕਰਨਾ ਚਾਹੁੰਦੀ ਆ, ਅਕਾਲੀ ਦਲ ਬੀਜੇਪੀ ਵਾਲੇ ਨਸ਼ਿਆਂ ਨੂੰ ਪ੍ਰਮੋਟ ਕਰਨਾ ਚਾਹੁੰਦੇ ਨੇ। ਉਹ ਨਹੀਂ ਚਾਹੁੰਦੇ ਕਿ ਪੰਜਾਬ ਨਸ਼ਾ ਮੁਕਤ ਹੋਵੇ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਇਸ ਧਰਤੀ ਦੇ ਉੱਤੇ ਕਈ ਵਾਰ ਕਾਂਗਰਸ ਪਾਰਟੀ ਨੇ ਰਾਜ ਕੀਤਾ, ਅਕਾਲੀ ਦਲ ਨੇ ਪੰਥ ਦੇ ਨਾਂ ਤੇ ਰਾਜ ਕੀਤਾ, ਅਕਾਲੀ ਦਲ ਨੇ ਧਰਮ ਦੇ ਨਾਂ ਤੇ ਰਾਜ ਕੀਤਾ, ਪਰ ਲੇਕਿਨ ਪੰਜਾਬ ਨੂੰ ਨਸ਼ਿਆਂ ਵੱਲ ਧੱਕਿਆ। ਜੇ ਅਸੀਂ ਨਸ਼ੇ ਖਤਮ ਕਰਨ ਦੀ ਗੱਲ ਕਰਦੇ ਹਾਂ, ਉਹਦੇ ਅੰਦਰ ਆਪਣਾ ਕੰਟਰੀਬਿਊਸ਼ਨ ਕਰਨ ਦੀ ਬਜਾਏ, ਉਹਦੇ ਅੰਦਰ ਆਪਣਾ ਸਹਿਯੋਗ ਦੇਣ ਦੀ ਬਜਾਏ ਕਾਂਗਰਸ ਪਾਰਟੀ, ਅਕਾਲੀ ਦਲ ਜਿਹੜਾ ਉਹ ਇਹਨਾਂ ਨੂੰ ਭੰਨਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਉਹ ਆਪ ਆ ਕੇ ਦੇਖ ਲੈਣ। ਮੈਨੂੰ ਤਾਂ ਇਹ ਮਹਿਸੂਸ ਹੁੰਦਾਗਾ ਕਿ ਬਹੁਤ ਸਾਰੇ ਕਾਂਗਰਸੀਆਂ ਦਾ, ਬਹੁਤ ਸਾਰੇ ਅਕਾਲੀਆਂ ਦਾ ਡੋਪ ਟੈਸਟ ਕਰਵਾਉਣਾ ਪਊਗਾ, ਉਹਨਾਂ ਨੂੰ ਵੀ ਲਿਆ ਕੇ ਐਡਮਿਟ ਕਰਾਉਣਾ ਪਊਗਾ।
ਚੀਮਾ ਸਾਹਿਬ, ਬਹੁਤ ਸਾਰੀ ਅਗਰ ਕ੍ਰਾਸ ਲਿੰਕਿੰਗਸ ਜਿਹੜੀਆਂ ਨਿਕਲ ਰਹੀਆਂ ਨੇ, ਉਹ ਜੇਲ੍ਹਾਂ ਦੇ ਵਿੱਚੋਂ ਨਿਕਲ ਰਹੀਆਂ ਨੇ।
ਇੱਕ ਮਿੰਟ,
ਉਹ ਬਹੁਤ ਸਾਰੀ ਕ੍ਰਾਸ ਲਿੰਕਿੰਗਸ ਹੱਲੇ ਵੀ ਜਿਹੜੀ ਨੇ ਉਹ ਜੇਲ੍ਹਾਂ ਦੇ ਵਿੱਚੋਂ ਨਿਕਲ ਰਹੀਆਂ ਨੇ ਜੇਲ੍ਹਾਂ ਚੋਂ।
ਦੇਖੋ, ਜੇਲ੍ਹਾਂ ਦੇ ਅੰਦਰ ਜਦੋਂ ਜਿਹੜੇ ਨਸ਼ਾ ਤਸਕਰ ਜਾਂਦੇ ਨੇਗੇ, ਨਸ਼ਾ ਤਸਕਰ ਜੇਲ੍ਹਾਂ 'ਚ ਜਾਂਦੇ ਨੇ, ਜਦੋਂ ਫੜਿਆ ਜਾਂਦਾਗਾ ਤੇ ਜੇਲ੍ਹ 'ਚ ਜਾਣ ਤੋਂ ਬਾਅਦ ਵੀ ਕਿਤੇ ਨਾ ਕਿਤੇ ਆਪਦਾ ਨੈਕਸਸ ਜਿਹੜਾ ਕਾਇਮ ਕਰ ਰੱਖਣ ਦੀ ਕੋਸ਼ਿਸ਼ ਕਰਦਾਗਾ। ਜਦੋਂ ਕਾਇਮ ਰੱਖਣ ਦੀ ਕੋਸ਼ਿਸ਼ ਕਰਦਾਗਾ ਤਾਂ ਇਮੀਡੀਏਟਲੀ ਉਹਨੂੰ ਬ੍ਰੇਕ ਕੀਤਾ ਜਾਂਦਾਗਾ। ਇਮੀਡੀਏਟਲੀ ਉਹਦੇ ਬੈਕਵਰਡ ਲਿੰਕਸ, ਉਹਦੇ ਫਾਰਵਰਡ ਲਿੰਕ ਲੈ ਕੇ ਇਮੀਡੀਏਟਲੀ ਕਾਰਵਾਈ ਹੁੰਦੀ ਹੈ।
ਐਂਟੀ ਨਾਰਕੋਟਿਕਸ ਟੀਮ ਵੀ ਆਪਣਾ ਕੰਮ ਵਧੀਆ ਕਰ ਰਹੀ ਹੈ, ਪਰ ਫਿਰ ਵੀ ਛੇ ਜ਼ਿਲ੍ਹਿਆਂ ਦੇ ਵਿੱਚ ਚਾਲੀ ਕਰੋੜ ਦੀ ਲਾਗਤ ਨਾਲ ਕੈਮਰੇ ਲਗਾਉਣ ਦਾ ਕੰਮ ਤੁਸੀਂ ਅਗਸਤ ਦੇ ਵਿੱਚ ਸ਼ੁਰੂ ਕੀਤਾ ਸੀ ਦੋ ਹਜ਼ਾਰ ਚੌਵੀ 'ਚ, ਪਰ ਫਿਰ ਵੀ ਛੇ ਜ਼ਿਲ੍ਹਿਆਂ 'ਚ ਹਲੇ ਵੀ ਜ਼ਿਆਦਾ ਮਾਮਲੇ ਨਿਕਲ ਕੇ ਸਾਹਮਣੇ ਆ ਰਹੇ।
ਇੱਕ ਡਰੱਗ ਮਾਫੀਆ
ਕੋਈ ਆਂਕੜਾ ਹੈ ਸਰਕਾਰੀ, ਹੁਣ ਤੱਕ ਕਿੰਨੀ ਕਾਰਵਾਈ ਹੋਈ ਹੈ, ਕਿੰਨੇ ਇਹ ਨਸ਼ਾ ਤਸਕਰ ਗ੍ਰਿਫਤਾਰ ਹੋਏ?
ਨਸ਼ਾ ਨਹੀਂ, ਜੇਲ੍ਹਾਂ ਦੀ ਗੱਲ ਕਰ ਰਹੇ ਹੋ?
ਨਹੀਂ ਸਰ, ਮੈਂ ਸਰਹੱਦੀ ਇਲਾਕਿਆਂ ਦੀ ਗੱਲ ਕਰ ਰਿਹਾ ਹਾਂ। ਛੇ ਜ਼ਿਲ੍ਹਿਆਂ ਦੇ ਵਿੱਚ ਤੁਸੀਂ ਚਾਲੀ ਕਰੋੜ ਦੀ ਲਾਗਤ ਨਾਲ ਕੈਮਰੇ ਲਗਾਉਣ ਦਾ ਕੰਮ ਕੀਤਾ ਸੀ।
ਨਹੀਂ, ਮੇਰੇ ਕੋਲੇ ਜਿਹੜਾ ਬ੍ਰੇਕਅਪ ਆ ਉਹ ਡਿਸਟ੍ਰਿਕਟ ਵਾਈਜ਼ ਨਹੀਂ ਹੈਗਾ, ਮੈਂ ਦੁਬਾਰਾ ਤੁਹਾਨੂੰ ਅਲੱਗ ਤੋਂ ਐਕਸਪਲੇਨ ਕਰ ਦੂੰਗਾ। ਟੋਟਲ ਜਿਹੜਾ ਹੈਗਾ ਸੋਲਾਂ ਹਜ਼ਾਰ ਤਿੰਨ ਸੌ ਅੜਤਾਲੀ ਆਲਰੇਡੀ ਜਿਹੜੇ ਉਹ ਫੜੇ ਗਏ।
ਜਦੋਂ ਦਾ ਚਿੱਟੇ ਦਾ ਜਨਮ ਹੋਇਆ ਪੰਜਾਬ ਦੇ ਵਿੱਚ।
ਇੱਕ।